ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਨੇ ਘਨੌਲੀ ਅਤੇ ਵੱਖ-ਵੱਖ ਪਿੰਡਾਂ ਵਿੱਚ ਫਲੈਗ ਮਾਰਚ ਕੱਢਿਆ। ਇਸ ਮੌਕੇ ਗੱਲਬਾਤ ਕਰਦਿਆਂ ਐਸਡੀਐਮ ਨਵਦੀਪ ਕੁਮਾਰ ਨੇ ਕਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਲੋਕਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਦਿਆਂ ਬਿਨਾਂ ਝਿਜਕ ਤੋਂ ਉਹ ਮਤਦਾਨ ਕਰਨ ਅਤੇ ਪੁਲਿਸ ਪ੍ਰਸ਼ਾਸਨ ਤੁਹਾਡੀ ਮਦਦ ਲਈ ਚੌਵੀ ਘੰਟੇ ਹਾਜ਼ਰ ਹੈ। ਉਹਨਾਂ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਣ ਦੇ ਨਾਲ ਫਲੈਗ ਮਾਰਚ ਕੱਢੇ ਜਾਂਦੇ ਹਨ, ਤਾਂ ਜੋ ਇਸ ਦੌਰਾਨ ਜ਼ਿਲ੍ਹੇ ਵਿੱਚ ਅਮਨ ਸ਼ਾਂਤੀ ਬਹਾਲ ਰਹੇ। ਇਸ ਮੌਕੇ ਇੰਸਪੈਕਟਰ ਦੀਪਿੰਦਰ ਸਿੰਘ, ਮੁੱਖ ਅਫਸਰ ਥਾਣਾ ਸਦਰ ਰੂਪਨਗਰ, madam Rupinder Kaur, D S P sub division Rupnagar, ਚੌਕੀ ਇੰਚਾਰਜ ਕਮਲ ਕਿਸ਼ੋਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਦੀ ਫੌਜ ਜਵਾਨ ਹਾਜ਼ਰ ਸਨ।
ਇਹ ਸਰ, ਇਹ ਫਲੈਗ ਮਾਰਚ ਕਿਸ ਪਰਪਸ ਲਈ ਕੱਢ ਲਏ?
ਹਾਂ, ਇਲੈਕਸ਼ਨ ਰਿਲੇਟਡ ਫਲੈਗ ਮਾਰਚ ਹੁੰਦਾ ਹੈ ਜੀ, it's a show of strength.
ਅੱਛਾ ਜੀ।
ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਫੀਲਡ ਤੇ ਪ੍ਰੈਜ਼ੈਂਟ ਹੈਗੇ ਹਾਂ ਤੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰੇ, ਵੀ ਅਸੀਂ ਇਲੈਕਸ਼ਨਸ ਪੂਰੀ ਫੇਅਰ ਐਂਡ ਸਕੁਏਅਰ ਕਰਾਉਣਾ ਚਾਹੁੰਦੇ ਹਾਂ ਤੇ ਅਸੀਂ ਔਨ the field ਚੌਵੀ ਘੰਟੇ, ਭਾਵੇਂ ਛੁੱਟੀ ਵਾਲਾ ਦਿਨ ਹੋਵੇ, ਭਾਵੇਂ ਵਰਕਿੰਗ ਡੇ ਹੋਵੇ, ਫੋਰਸ ਸਾਡੇ ਨਾਲ ਹੈਗੀ ਹੈ।
ਹਾਂਜੀ।
We will ensure ਕਿ ਕੋਈ ਸ਼ਰਾਰਤ ਨਾ ਕਰੇ ਤੇ ਸਾਰੇ ਮਤਦਾਤਾ ਜਿਹੜੇ ਨੇ ਉਹ ਫੇਅਰ ਐਂਡ ਸਕੁਏਅਰ ਮਤਦਾਨ ਹੋਵੇ ਤੇ they are they should be able to exercise their right to vote.
ਇਹ ਸਰ, ਇਹ ਫਲੈਗ ਮਾਰਚ ਕਿੱਥੇ ਕੱਢਿਆ ਜਾ ਸਕਦਾ?
ਹਾਂਜੀ?
ਫਲੈਗ ਮਾਰਚ ਕਿੱਥੇ ਤੱਕ ਕੱਢੇ ਜਾਣਾ ਜੀ ਇਹ ਆਪਣਾ? ਕਿਹੜੇ ਕਿਹੜੇ ਪਿੰਡ ਜਾਣੇ ਆਪਣੇ?
ਅ, ਫਿਲਹਾਲ ਅਸੀਂ ਘਨੌਲੀ ਦੇ ਥਰੂ।
ਹਾਂਜੀ।
ਘਨੌਲੀ ਨੂੰ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਸਦਰ ਦਾ ਏਰੀਆ,
ਅੱਛਾ ਜੀ।
ਸਦਰ ਦੇ ਏਰੀਆ।
ਰੂਪਨਗਰ ਦਾ ਏਰੀਆ ਸਾਰਾ ਕਵਰ ਕੀਤਾ ਜਾਏਗਾ।
ਠੀਕ ਹੈ ਜੀ। ਤੇ ਇਹਦੇ ਵਿੱਚ ਤੇ ਆਪਣਾ ਹੋਰ ਵੀ ਜ਼ਿਲ੍ਹਿਆਂ 'ਚ ਕੱਢੇ ਜਾਂਦੇ ਆਪਣੇ ਰੋਪੜ ਦੇ ਹੋਰ ਵੱਖ ਵੱਖ?
ਅ, ਜੀ, ਏਆਰਓਸ ਜਿਹੜੇ ਹੈਗੇ ਨੇ ਸਾਡੇ ਏਆਰਓ ਸਾਹਿਬਾਨ, ਅਸੀਂ ਆਨਰੇਬਲ ਡੀਸੀ ਸਾਹਿਬ ਦੇ ਅ, ਰਹਿਨੁਮਾਈ ਹੇਠ, ਗਾਈਡੈਂਸ ਹੇਠ ਅਸੀਂ ਏਆਰਓਸ ਜਿਹੜੇ ਹੁੰਦੇ ਨੇ ਉਹ ਆਪਣੇ ਆਪਣੇ ਏਰੀਆਜ਼ ਦੇ ਵਿੱਚ ਫਲੈਗ ਮਾਰਚ ਕਰਦੇ ਨੇ।
ਅੱਛਾ ਜੀ। ਅੱਛਾ ਜੀ। ਹਾਂ। ਠੀਕ ਹੈ ਸਰ, ਠੀਕ ਹੈ।